Good morning guys, ਸਵੇਰ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਬਰਾਊਨ ਬ੍ਰੈਡ ਉੱਤੇ। ਆ ਕੁਕੀਜ਼ ਲਿਆਂਦੀਆਂ ਸੀਗੀਆਂ ਚਾਕਲੇਟ ਵਾਲੀਆਂ। ਅੱਜ ਹੈ ਨਹੀਂ ਸੀ ਫਰੂਟ ਕੋਈ ਖਾਣ ਨੂੰ, ਕੇਲੇ ਪਏ ਸੀਗੇ, ਕੇਲੇ ਦਾ ਮਫਿਨ ਬਣਾਵਾਂਗੇ ਅੱਜ ਤੇ ਇਹ ਛਕਦੇ ਹਾਂ ਤੇ ਅੱਜ ਪੀਂਦੇ ਹਾਂ ਘੁੱਟ ਘੁੱਟ ਚਾਹ। ਇਹ ਆ ਨਵੰਬਰ ਮਹੀਨੇ ਦੀ ਖੇਤਾਂ ਦੀ ਸਵੇਰ। ਧੂੰਆਂ ਸੀਗਾ ਜਿਹੜਾ ਅੱਗ ਉੱਗ ਲਾ ਕੇ ਲੋਕਾਂ ਨੇ ਥੋੜੇ ਮੋਟਿਆਂ ਨੇ ਲਾਈ ਸੀਗੀ, ਉਹ ਉੜ ਗਿਆ ਤੇ ਹਲਕੀ ਹਲਕੀ ਧੁੰਦ ਸੀਗੀ ਅੱਜ ਤੇ ਸੂਰਜ ਵੀ ਚਮਕ ਮਾਰ ਰਿਹਾ। ਕੱਲ ਵੀ ਵਧੀਆ ਸੂਰਜ ਸੀਗਾ। ਤੇ ਗੱਡੀ ਆਪਣੀ ਲਿਬੜ ਗਈ ਬਾਹਲੀ ਸੀਗੀ, ਮੈਂ ਨਾਲੇ ਬਾਹਰ ਸਫਾਈ ਜੀ ਹੋ ਜੂਗੀ, ਆਲੇ ਦੁਆਲੇ ਵਾਹੁਣ ਕਰਕੇ ਨਾ ਪਰਾਲੀ ਪਰੂਲੀ ਸੀ ਝਾੜੂ ਮਾਰ ਕੇ ਮੈਂ ਕਿਹਾ ਚੱਲ ਨਾਲੇ ਗੱਡੀ ਧੋ ਲੈਂਦੇ ਆ, ਪਾਣੀ ਨਾਲ ਗਰਦ ਜੀ ਦਬ ਜੂਗੀ। ਫਿਰ ਅੱਜ ਦੇਖਦੇ ਆ ਇਹਨੂੰ ਵੈਕਿਊਮ ਵੀ ਕਰਨ ਵਾਲੀ ਰਹਿੰਦੀ ਸੀਗੀ, ਸਾਰੀ ਵਿੱਚੋਂ ਸਾਫ਼ ਕਰਕੇ ਕਵਰ ਦੇ ਕੇ ਖੜਾ ਦਾਂਗੇ। ਹੁਣ ਤਾਂ ਗਰਦ ਦਾ ਕੰਮ ਨਿਬੜ ਗਿਆ, ਬਾਹਰ ਹੀ ਖੜੀ ਰਹੂਗੀ। ਤੇ ਆਪਾਂ ਲਾਤੀ ਧੋ ਕੇ ਉਰੇ ਤੇ ਹੁਣ ਪਾ ਦਈਏ ਆਪਾਂ ਬੂਟਿਆਂ ਨੂੰ ਪਾਣੀ। 3-4 ਦਿਨ ਹੋ ਗਏ ਪਾਉਣਾ ਹੀ ਭੁੱਲ ਗਏ। ਪਾਲਕ ਫੇਰ ਹੋ ਗਈ, ਜੇ ਕਿਸੇ ਨੇ ਲੈ ਕੇ ਜਾਣੀ ਆ ਭਈ ਲੈ ਜਿਓ। ਮੇਥੀ ਵੀ ਵਧੀਆ ਹੋ ਗਈ ਤੇ ਧਨੀਆ ਵੀ ਸੋਹਣਾ ਹੋ ਗਿਆ। ਹੁਣ ਰਹਿ ਗਈ ਮੂਲੀਆਂ ਦੀ ਵਾਰੀ। ਆ ਹੋ ਗਿਆ ਚੁਕੰਦਰ। ਓਏ ਜੋਰੇ, ਧੁੱਪ ਸੇਕਦਾ ਤੂੰ? ਤੇ ਇੱਕ ਆਹ ਚੀਜ਼ ਬੜੀ ਘੈਂਟ ਆ ਪਾਣੀ ਪਾਉਣ ਨੂੰ। ਜਿਵੇਂ ਆਪਾਂ ਛੋਟੇ ਬੂਟੇ ਹੁੰਦੇ ਨੇ, ਆਪਾਂ ਡਾਇਰੈਕਟ ਪਾਣੀ ਪਾਉਂਦੇ ਆ, ਉਹ ਵਿਚਾਰੇ ਡਿੱਗ ਜਾਂਦੇ ਜਾਂ ਜੜ੍ਹਾਂ ਪੱਟੀਆਂ ਜਾਂਦੀਆਂ ਨੇ। ਇਹਦੇ 'ਚ ਮੋੜ ਹੁੰਦੇ ਨੇ, ਆਪਾਂ ਛੋਟਾ ਜਿਹਾ ਵੀ ਕਰ ਸਕਦੇ ਹਾਂ ਵੀ ਹਲਕੇ ਪਾਣੀ ਪਾਉਣ ਨੂੰ ਤੇ ਗੱਡੀ ਗੁੱਡੀ ਧੋਣ ਨੂੰ ਵੀ ਇਹ ਚੀਜ਼ ਵਧੀਆ। ਤੁਸੀਂ ਬਾਏ ਕਰਿਓ, ਸੜਕ 'ਤੇ ਹੁੰਦੇ ਨੇ ਗਰੀਬ ਬੈਠੇ, ਉਹਨਾਂ ਤੋਂ ਲੈ ਲਿਓ। 30-40 ਰੁਪਏ ਦੀ ਚੀਜ਼ ਆ ਇਹ। Panjiri 'ਚ ਪਾਉਣ ਨੂੰ ਲੈ ਆਈਏ ਪਿੰਡੋਂ ਘਿਓ, ਨਾਲੇ ਦੋ ਤਿੰਨ ਕੰਮ ਸੀਗੇ, ਚੱਲਦੇ ਆ ਪਿੰਡ। ਜੋਰਾ ਸੇਕਦਾ ਸੀ ਧੁੱਪ। ਆ ਗਏ ਦੁਕਾਨ ਤੇ, ਲੈਨੇ ਆ ਦੇਸੀ ਘਿਓ। ਇਹ ਦੁਕਾਨ ਸਾਡੇ ਪਿੰਡ ਦੀ ਸਭ ਤੋਂ ਪੁਰਾਣੀ ਦੁਕਾਨ ਆ, ਛੋਟੇ ਹੁੰਦੇ ਆਉਂਦੇ ਹੁੰਦੇ ਸੀ। ਘਿਓ ਲੈ ਲਿਆ ਤੇ ਜਿਹੜਾ ਕੰਮ ਕਰਨਾ ਸੀ ਉਹ ਹੋਇਆ ਨਹੀਂ ਸਾਰਾ। ਚੈਨ ਟਾਈਟ ਕਰਾਈ ਸੀਗੀ ਤੇ ਲਾਇਆਂ ਤੇ ਛਿੱਟੇ ਪੈ ਗਏ। ਮੈਂ ਕਹਿੰਦਾ ਚੱਲ ਇਹਨਾਂ ਨੂੰ ਧੋ ਲੈਂਦੇ ਆਪਾਂ ਪੰਜਾਂ ਨੂੰ।
ਫਾਈਨਲੀ punjab ਕਿੰਗ ਦੇਸੀ ਘਿਓ ਬਣਾਈਏ panjiri. ਲੱਗੇ ਸੀਗੇ khoa, ਤੇ ਪਹਿਲਾਂ ਆਪਾਂ ਘਿਓ ਗਰਮ ਕਰ ਲਈਏ। ਘਿਓ ਗਰਮ ਕਰਕੇ ਫਿਰ ਆਪਾਂ ਭੁੰਨਾਂਗੇ ਉਹਦੇ ਵਿੱਚ ਆਟਾ। ਘੱਟ ਬਣਾਉਣਾ ਤਾਂ ਕਰਕੇ ਆਪਾਂ ਥੋੜ੍ਹਾ ਹੀ ਪਾਵਾਂਗੇ। ਪਾਈਆ ਕੁ ਘਿਓ ਪਊ, ਕਿੱਲੋ ਆਟਾ ਪਊ। ਤੇ ਘਿਓ 'ਚ ਕਿੱਲੋ ਆਟਾ ਭੁੰਨ ਕੇ ਤੇ ਕਿੱਲੋ ਕੁ khoa ਕੱਢਿਆ ਪਿਆ ਆਪਣਾ। ਇੰਨਾ ਕੁ ਬਣਾਉਂਦੇ ਆ ਪਹਿਲਾਂ ਆਪਾਂ। ਹੁਣ ਜਾਊਗਾ ਇਹਦੇ ਵਿੱਚ ਆਟਾ। ਆਟੇ ਨੂੰ ਆਪਾਂ ਭੂਰਾ ਹੋਣ ਤੱਕ ਭੁੰਨਣਾ ਘਿਓ 'ਚ। ਹਲਕਾ ਜਿਹਾ ਬਰਾਊਨ ਹੋ ਗਿਆ ਤੇ ਆਪਾਂ ਬਾਹਲਾ ਨਹੀਂ ਬਣਾਉਣਾ ਸੀ, ਤਾਂ ਕਰਕੇ ਇਹਨੂੰ ਆਪਾਂ 5 ਕੁ ਮਿੰਟ ਹੋਰ ਕਰਾਂਗੇ, ਆਪਾਂ ਪਕਾਵਾਂਗੇ ਮੀਨਸ ਕਿ। ਤੇ ਉਸ ਤੋਂ ਬਾਅਦ ਫਿਰ ਇਹਨੂੰ ਕੜਾਹੀ ਦੇ ਵਿੱਚ ਗਰਮ ਕਰਾਂਗੇ, ਮੈਲਟ ਹੋ ਜੂ, ਫਿਰ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ। ਤੇ ਥੋੜ੍ਹਾ ਮੋਟਾ ਘਿਓ ਹੋਰ ਪਊਗਾ, ਆਪਾਂ ਹੋਰ ਪਾ ਦਾਂਗੇ। ਤੇ ਉਦੋਂ ਬਾਅਦ dry fruits ਵੀ ਪਾਉਣੇ ਨੇ, ਤਾਂ ਉਹਨਾਂ ਨੂੰ ਵੀ ਆਪਾਂ ਹਲਕੇ ਜਿਹੇ ਰੋਸਟ ਕਰਕੇ ਤਾਂ ਘਿਓ ਦੇ ਵਿੱਚ ਹੀ ਰੋਸਟ ਕਰਾਂਗੇ ਤੇ ਉਹ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ dry fruits, ਬਦਾਮ, ਆਹ ਬਦਾਮ ਪਾ ਦਿੰਦੇ ਆ, ਕਾਜੂ, ਅਖਰੋਟ ਤੇ ਦਾਖਾਂ ਪਾ ਦਾਂਗੇ ਥੋੜ੍ਹੀਆਂ ਜਿਹੀਆਂ। ਇਹਨਾਂ ਨੂੰ ਆਪਾਂ ਕੱਟ ਲਈਏ ਹੁਣ ਤੇ ਧੁੱਪੇ ਬਹਿ ਕੇ ਕੱਟਦੇ ਆ, ਹਨਾ? ਹਾਂ ਓਏ, ਚੀਜ਼ੀਆਂ ਚੀਜ਼ੀਆਂ ਤੇਰੀਆਂ ਨਹੀਂ ਪਰ ਓਏ। ਚੱਲ ਕੱਟ ਲਈਏ। ਚੱਲ ਅਖਰੋਟ ਤੇ ਬਦਾਮ ਆਪਾਂ ਚੌਪ ਕਰ ਲਏ ਤੇ ਹੁਣ ਆਪਾਂ ਖੋਏ ਨੂੰ ਕਰ ਰਹੇ ਸੀਗੇ ਮੈਲਟ। ਘਿਓ ਛੱਡ ਰਿਹਾ khoa ਥੋੜ੍ਹਾ ਥੋੜ੍ਹਾ, ਕਿਉਂਕਿ ਵੀ ਇਹਦੇ ਵਿੱਚ ਵੀ ਹੁੰਦਾ ਘਿਓ ਥੋੜ੍ਹਾ ਜਿਹਾ, ਪਾਣੀ ਹੁੰਦਾ, ਪਾਣੀ ਹੁੰਦਾ, ਘਿਓ ਹੁੰਦਾ, ਘਿਓ ਹੁੰਦਾ। ਤੇ ਆਟਾ ਪੂਰਾ ਹੋ ਗਿਆ ਸੀਗਾ, ਇਹਨੂੰ ਆਪਾਂ ਬਾਅਦ ਵਿੱਚ ਇਹਦੇ ਵਿੱਚ ਪਾ ਕੇ ਸੇਕ ਲਵਾਵਾਂਗੇ। ਫਿਰ ਉਹ ਤੋਂ ਬਾਅਦ ਇਹਨੂੰ ਅੱਗ ਤੋਂ ਲਾਹ ਕੇ ਠੰਡਾ ਜਿਹਾ ਹੋਇਆ ਤੇ ਆ dry fruit ਐਡ ਕਰਾਂਗੇ। ਕਰਦੇ ਹਾਂ ਇਹਦੇ ਵਿੱਚ ਆਟਾ ਖੋਏ ਦੇ ਵਿੱਚ। ਮਿੱਠਾ ਆਪਦੇ ਹਿਸਾਬ ਨਾਲ ਦੇਖ ਕੇ ਤੁਸੀਂ ਪਾ ਲਿਓ। ਤੇ ਇਹਨੂੰ ਹੁਣ ਆਪਾਂ ਮਿੱਠੇ ਨੂੰ ਇਹਦੇ ਵਿੱਚ ਐਡ ਕਰਕੇ, ਬੂਰਾ ਖੰਡ ਪਾਇਓ ਚੀਨੀ ਨਾਲੋਂ, ਜੇ ਪਾਉਣੀ ਚੀਨੀ ਬਰੀਕ ਪਾਇਓ। ਤੇ ਇਹਨਾਂ ਸਾਰਿਆਂ ਨੂੰ ਆਪਾਂ ਹੁਣ ਕਰ ਦੇਣਾ ਮਿਕਸ।
ਡਰਾਈ ਫਰੂਟ ਆਪਾਂ ਠੰਡਾ ਹੋਣ ਤੇ ਪਾਉਣੇ ਨੇ ਇਹਦੇ ਵਿੱਚ, ਗਰਮ ਗਰਮ ਨਹੀਂ ਆਪਾਂ ਸਿੱਟਣੇ ਇਹਦੇ ਵਿੱਚ, ਕਿਉਂਕਿ ਉਹਨਾਂ ਦੀ ਸਮੈਲ ਜਿਹੀ ਛੱਡ ਜਾਂਦੇ ਨੇ ਫਿਰ। ਰੰਗ ਬਹੁਤ ਸੋਹਣਾ ਆਇਆ। ਚਾਹੇ ਇਹਨੂੰ panjiri ਵਾਂਗੂ ਰੱਖ ਲਿਓ, ਚਾਹੇ ਇਹਦੀਆਂ ਪਿੰਨੀਆਂ ਵੱਟ ਲਿਓ, ਤੁਹਾਡੇ ਤੇ ਡਿਪੈਂਡ। ਆਪਾਂ ਕਰਨ ਲੱਗੇ ਹਾਂ ਆਪਣੇ ਡਰਾਈ ਫਰੂਟ ਐਡ। ਮੈਨੂੰ ਇਹ ਵੱਧ ਪਸੰਦ ਨੇ, ਤਾਂ ਕਰਕੇ ਮੈਂ ਆਪਦੇ ਹਿਸਾਬ ਨਾਲ ਪਾਏ ਨੇ। Khoa panjiri ਚਾਹੇ ਥੋੜ੍ਹਾ ਹੀ ਆ, ਇਹ ਵੱਧ ਪਾਉਣਾ ਹੁੰਦਾ ਮੈਂ। ਮੁੱਠੀ ਦਾਖਾਂ ਦੇ ਵੀ ਪਾ ਦਿਓ, ਇੱਕ ਮੁੱਠੀ ਪਾ ਦਿਓ ਬਸ, that's it. ਇਹ ਮਿਕਸ ਕਰ ਦਿਓ। ਲਈ ਬਣ ਕੇ ਆਪਣਾ khoa ਰੈਡੀ ਆ, ਪਰ ਨਜ਼ਾਰੇ ਬੰਨੇ ਪਏ ਨੇ ਬਾਈ, ਬਾਹਲਾ ਟੇਸਟੀ ਆ। ਹੁਣ ਆਪਾਂ ਪੀਂਦੇ ਆ ਚਾਹ ਨਾਲ ਨਾਲ। ਆਪਾਂ ਚੱਲੇ gym 'ਚ ਨੂੰ ਤੇ ਜਾ ਕੇ ਨਾਲ ਦੇ ਪਿੰਡੋਂ ਬਿਠਾਉਣੇ ਆ ਮੁੰਡੇ ਨੂੰ, ਸੰਮੇ ਨੂੰ। ਆਲੇ ਦੁਆਲੇ ਦੇਖੋ ਕਿੰਨਾ ਘੈਂਟ ਲੱਗ ਰਿਹਾ। ਸਾਰੇ ਖੱਤੇ ਵਾਹ ਤੇ ਧੁੱਪ ਵੀ ਪੂਰੀ ਨਿੱਘੀ ਨਿੱਘੀ ਆਉਣ ਲੱਗ ਗਈ। ਚੈੱਕ ਕਰੋ, ਬਸ ਸਵੇਰੇ ਸ਼ਾਮ ਦੀ ਠੰਡ ਹੁੰਦੀ ਆ, ਦਿਨ ਤਾਂ ਪੂਰਾ ਨਿੱਘਾ ਲੱਗ ਜਾਂਦਾ। ਤੇ ਖੇਤਾਂ ਦੀ ਮੌਜ ਵੀ ਬਹੁਤ ਆ, ਸ਼ਾਂਤੀ ਪਈ ਆ। ਪਰ ਸਾਡੇ ਦਰਖਤ ਟਾਵੇਂ ਟੱਲੇ ਨੇ, ਉਰੇ ਤੱਕ ਤਾਂ ਦਰਖਤ ਵਧੀਆ ਹੋ ਗਏ ਇੱਥੇ ਤੱਕ। ਇਹ ਤੋਂ ਗਾਹਾਂ ਆਪਾਂ ਬੀਜਾਂਗੇ। ਬਾਕੀ ਪਿੰਡ ਵਾਲਿਆਂ ਨਾਲ ਗੱਲ ਕਰਦੇ ਆ ਵੀ ਇਹ ਕਿੱਥੇ ਕੁ ਤੱਕ ਬੀਜ ਸਕਦੇ ਨੇ। ਜਿੱਥੇ ਤੱਕ ਪਾਣੀ ਪਊਗਾ ਉੱਥੇ ਤੱਕ ਮੈਂ ਬੀਜ ਦੇਣੇ ਨੇ ਆਪਦੇ ਦਰਖਤ, ਕਿਉਂਕਿ ਇੱਥੇ ਨੰਗਲਾਂ ਤੋਂ ਵਟਾਰੀ ਦੇ ਜਵਾਕ ਸਕੂਲੋਂ ਪੜ੍ਹਨ ਜਾਂਦੇ ਨੇ, ਗਰਮੀਆਂ 'ਚ ਔਖਾ ਹੋ ਜਾਂਦਾ ਫਿਰ ਜਵਾਕਾਂ ਨੂੰ। ਆ ਗਏ ਸੀਗੇ ਆਪਾਂ gym 'ਚ, ਵਰਕਆਊਟ ਡਨ। ਤੇ ਅੱਜ ਆਪਾਂ ਲਾਏ ਸੀਗੇ ਸ਼ੋਲਡਰ। ਚੋਂ ਨਿਕਲ ਆਏ ਸੀਗੇ, ਬਰਾਊਨ ਬ੍ਰੈਡ ਲੈ ਲਈਏ। ਗੁਰੂ ਘਰ ਦੇ ਕਿੰਨਾ ਸੋਹਣਾ ਲੱਗਦਾ। ਸੰਮਾ ਸੀਪੀਯੂ ਫੜ ਕੇ ਖੜਾਇਆ ਹੋਇਆ। ਬਰਾਊਨ ਬ੍ਰੈਡ ਲੈ ਲਈ ਆਪਾਂ। ਆਪਾਂ ਫੜਨੀਆਂ ਸੀਗੀਆਂ ਡੈਡੀ ਨੂੰ ਟੀ-ਸ਼ਰਟ, ਸੰਮਾ ਲੈ ਰਿਹਾ ਸ਼ੂ ਤੇ ਟ੍ਰੈਫਿਕ ਨਜ਼ਾਰੇ ਬੰਨੇ ਪਏ ਨੇ। ਗਏ ਸੀ ਆਪਾਂ ਘਰੇ gym ਚੋਂ ਤੇ ਹੁਣ ਲੈ ਚੱਲੀਏ ਆਪਾਂ ਜੋਰੇ ਨੂੰ ਘੁਮਾਉਣ। ਚਲੋ ਸੋਹਣਾ ਲੱਗਦਾ ਘਰ। ਆ ਕੇ ਖਾਣੇ ਪੀਣੇ ਆ। ਆ ਜਾ ਨਬੂ, ਕਰੀਏ ਸੈਰ।